ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਤੁਹਾਡਾ ਵੀਰੇ ਕੀ ਨਾਮ ਆ?
ਮੇਰਾ ਨਾਮ ਲਵਜੀਤ ਸਿੰਘ।
ਅੱਛਾ, ਮੈਨੂੰ ਇਹ ਦੱਸੋ, ਇੱਥੇ ਸਟੂਡੈਂਟ ਹੋ, ਵਰਕ ਤੇ ਹੋ, ਪੀਆਰ ਹੋ?
ਨਹੀਂ, ਸਟੂਡੈਂਟ ਆ ਜੀ, ਸਟੂਡੈਂਟ ਆ।
ਕਦੋਂ ਆਏ ਹੋ?
ਮੈਂ ਪਿਛਲੇ ਦਸੰਬਰ ਚ ਆਇਆ ਜੀ, ਜਨਵਰੀ ਇਨਟੇਕ ਸੀਗਾ।
ਮਤਲਬ ਪਿਛਲੇ, ਹਾਂ, ਜਨਵਰੀ ਇਨਟੇਕ ਸੀਗਾ।
ਜਨਵਰੀ ਇਨਟੇਕ।
ਤੇ ਹੁਣ ਤੁਹਾਨੂੰ ਇੱਥੇ ਦੇ ਨਵੇਂ ਰੂਲ ਨੇ ਜਿਹੜੇ ਪਤਾ ਲੱਗ ਰਹੇ ਨੇ ਵੀ ਅੱਗੇ ਜਿਹੜੇ ਸਟੂਡੈਂਟ ਆ ਰਹੇ ਨੇ, ਫੀਸਾਂ ਪਹਿਲਾਂ ਨਾਲੋਂ ਵੱਧ ਗਈਆਂ ਜਾਂ ਕੀ, ਕਿਵੇਂ ਦਾ ਸਿਸਟਮ ਆ ਹੁਣ?
ਫੀਸਾਂ ਤਾਂ ਜੀ ਵੱਧ ਗਈਆਂ, ਸਭ ਨੂੰ ਪਤਾ ਹੈ ਕਿ ਜੀ ਆਈ ਸੀ ਵੀ ਵਧਾਤੀ ਹੈ, ਕੰਮ ਵਗੈਰਾ ਦਾ ਔਖਾ ਆ, ਏਜੰਸੀਜ਼ ਨੂੰ ਫੋਨ ਕਰੀਦਾ ਹੈ, ਚੁੱਕਦੇ ਨਹੀਂ ਹੈਗੇ।
ਹੂੰ ਹੂੰ।
ਅਤੇ ਉੱਪਰੋਂ ਪਹਿਲਾਂ ਸੀਗਾ ਸਟੂਡੈਂਟ ਫੁੱਲ ਟਾਈਮ ਸੀਗਾ, ਫਿਰ ਵੀ ਕੰਮ ਕੁਮ ਮਿਲ ਜਾਂਦਾ ਸੀਗਾ।
ਅੱਛਾ।
ਜਦੋਂ ਦਾ ਪਾਰਟ ਟਾਈਮ ਕਰਤਾ ਆ ਤੇ ਉਹ ਵੀ ਨਹੀਂ ਮਿਲਦਾ ਹੈਗਾ। ਜਦੋਂ ਕਿਸੇ ਨੂੰ ਫੋਨ ਕਰੀਏ ਪਾਰਟ ਟਾਈਮ 'ਤੇ ਅਵੇਲੇਬਿਲਟੀ ਘੱਟ ਹੁੰਦੀ ਸਾਡੀ, ਫਿਰ ਨਹੀਂ ਕਰ ਕਰਦੇ ਉਹ।
ਅੱਛਾ।
ਕਹਿ ਦਿੰਦੇ ਨੇ ਕਿ ਨਹੀਂ, ਸਾਨੂੰ ਮੈਨੇਜ ਜ਼ਿਆਦਾ ਕਰਨਾ ਪਊਗਾ।
ਹੂੰ।
ਫੁੱਲ ਟਾਈਮ 'ਤੇ ਫਿਰ ਵੀ ਸੀਗਾ ਕਿ ਕੁਝ ਹੱਦ ਤੱਕ ਮਿਲ ਮੁਲ ਜਾਂਦਾ ਸੀਗਾ, ਬਟ ਹੁਣ ਤਾਂ ਉਹ ਵੀ ਔਖਾ ਹੋਇਆ ਪਿਆ।
ਅੱਛਾ, ਮੈਨੂੰ ਇੱਕ ਜਿਵੇਂ ਆਮ ਇੱਥੋਂ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਪਹਿਲਾਂ ਸੋਸ਼ਲ ਮੀਡੀਆ ਦੇਖਦੇ ਹੋ ਵੀਡੀਓ ਵੀ ਬਰੈਂਪਟਨ 'ਚ ਕੰਮ ਘੱਟ ਆ, ਬਰੈਂਪਟਨ 'ਚ ਆਓ ਨਾ।
ਹਾਂਜੀ ਹਾਂਜੀ ਹਾਂਜੀ।
ਫਿਰ ਜਿਵੇਂ ਤੁਸੀਂ ਇੱਥੇ ਆਏ ਜਾਂ ਕੀ ਲੱਗਿਆ ਤੁਹਾਨੂੰ ਕਿ ਕਿਉਂ ਆਉਣਾ ਪੈ ਗਿਆ ਇੱਥੇ?
ਨਹੀਂ, ਬਰਾਮਟਨ ਦਾ ਵੀ ਗੱਲ ਕਰੀਏ ਕਿ ਮੇਰੇ ਬਾਕੀ ਕਲਾਸਮੇਟ ਸਾਰੇ ਹਰ ਜਗ੍ਹਾ, ਸਰੀ ਵੀ ਹੈਗੇ, ਕੈਲਗਰੀ ਵੀ ਹੈਗੇ, ਕਿਚਨਰ ਸਾਈਡ ਵੀ ਹੈਗੇ, ਸਾਰੇ ਇਹੀ ਹਾਲ ਆ ਕਹਿੰਦੇ।
ਹੂੰ ਹੂੰ ਹੂੰ। ਆਹੀ ਹਾਲ ਆ?
ਆਹੀ ਹਾਲ ਆ ਜੀ ਸਾਰੇ, ਕੋਈ ਝੂਠ ਨਹੀਂ ਹੈਗਾ ਇਹਦੇ 'ਚ।
ਹੁਣ ਤੁਹਾਡਾ ਕਾਲਜ ਕਿਹੜਾ?
ਮੇਰਾ ਕਾਲਜ ਸ਼ੈਰੀਡਨ ਆ ਜੀ, ਡੇਵਿਸ ਕੈਂਪਸ ਬਰਾਮਟਨ।
ਉਹਦੀਆਂ ਕਲਾਸਾਂ ਵੀ ਮੇਰੇ ਖਿਆਲ 'ਚ ਚਾਰ ਜਾਂ ਪੰਜ ਦਿਨ।
ਪੰਜ ਦਿਨ ਹੁੰਦੀਆਂ, ਪੰਜ ਦਿਨ ਹੁੰਦੀਆਂ ਗਾ।
ਫਿਰ ਕੰਮ ਕਾਰ ਤਾਂ ਫਿਰ ਵੀ ਬਹੁਤ ਔਖਾ ਹੈ ਨਾ?
ਕੰਮ ਕਰਦਾ ਔਖਾ ਜੀ ਕੰਮ ਦਾ, ਐਵੇਂ ਕਹੀਏ ਤੁਹਾਨੂੰ, ਨਹੀਂ ਚੁੱਕਦੇ ਏਜੰਸੀਜ਼ ਵਾਲੇ, ਫੋਨ ਨਹੀਂ ਚੁੱਕਦੇ, ਉੱਦਾਂ ਕਿਤੇ ਮਿਲਦਾ ਨਹੀਂ ਹੈਗਾ।
ਹੂੰ ਹੂੰ। ਕੋਰਸ ਕਿਹੜਾ ਉੱਥੇ?
ਕੋਰਸ ਇਲੈਕਟ੍ਰੋਮਕੈਨੀਕਲ ਜੀ, ਇੰਜੀਨੀਅਰਿੰਗ ਜੀ।
ਅੱਛਾ। ਤੁਹਾਡਾ ਬਾਈ ਇਹ ਕਿਵੇਂ ਆ?
ਸੇਮ ਹੀ ਹੈ ਕੋਰਸ ਇਲੈਕਟ੍ਰੋਮਕੈਨੀਕਲ ਇੰਜੀਨੀਅਰਿੰਗ ਦਾ।
ਇਹ ਜਿਹੜਾ ਇਹ ਤੁਸੀਂ ਕਿੱਥੋਂ?
ਮੈਂ ਜੰਮੂ ਤੋਂ।
ਇਹ ਜੰਮੂ ਤੋਂ, ਤੁਸੀਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਇਹ ਜੋੜੀ ਕਿਵੇਂ ਬਣੀ ਫਿਰ ਇਹ ਇੰਨੀ ਦੂਰ ਵਾਲੀ?
ਇਹ ਕਾਲਜ ਇਕੱਠੇ ਆ ਜੀ, ਇੱਕੋ ਕਲਾਸ 'ਚ।
ਇਕੱਠੇ ਰਹਿੰਦੇ ਇੱਥੇ ਵੀ?
ਹਾਂਜੀ, ਨਹੀਂ, ਇੱਥੇ ਲਾਗੇ ਲਾਗੇ ਘਰ ਆ, ਬਸ ਸੈਰ ਕਰਨ ਆਏ ਸੀਗੇ, ਨਿਕਲੇ ਬਾਹਰ।
ਅੱਛਾ, ਸੈਰ ਕਰਨ ਚੱਲੇ ਹੋਣਾ ਹੈ।
ਹਾਂਜੀ।
ਅੱਛਾ, ਮੈਨੂੰ ਇੱਕ ਆਪਾਂ ਜਨਰਲ ਜੀ ਗੱਲ ਕਰਦੇ ਹਾਂ। ਹੁਣ ਦੇਖੋ ਇਹਨਾਂ ਨੇ ਕੀ ਕੀਤਾ ਗਵਰਨਮੈਂਟ ਨੇ ਵੀ ਜਿਹੜੇ ਅ, ਬੱਚੇ ਆ ਰਹੇ ਨੇ, ਸਟੂਡੈਂਟ ਨੇ, ਵਰਕ ਪਰਮਿਟ ਜਿਹੜੇ ਐਕਸਟੈਂਡ ਨਹੀਂ ਕਰਨੇ ਅੱਗੇ, ਫਿਰ ਕਿਵੇਂ ਦੇਖਦੇ ਹੋ ਇਹਦੇ ਲਈ? ਹੁਣ ਸਟ੍ਰਾਈਕਾਂ ਵੀ ਹੋ ਰਹੀਆਂ ਨੇ ਬਹੁਤ, ਵੀ ਹੁਣ ਤੁਸੀਂ ਮੰਨ ਕੇ ਚਲੋ ਦੋ ਸਾਲ ਦੀ ਸਟੱਡੀ ਲੈ ਕੇ ਆਏ ਹੋ, ਤਿੰਨ ਸਾਲ ਦਾ ਵਰਕ ਪਰਮਿਟ ਮਿਲ ਜੂਗਾ, ਕੀ ਉਹਦੇ ਚ ਤੁਹਾਡੇ ਕੰਮ ਮਿਲਦਾ ਨਹੀਂ, ਤੁਹਾਡੇ ਪੈਸੇ ਪੂਰੇ ਹੋ ਜਾਣਗੇ ਜਾਂ ਕੀ ਲੱਗਦਾ ਅੱਗੇ ਦਾ ਫਿਰ ਫਿਊਚਰ ਕੀ ਸੋਚਿਆ ਹੋਇਆ?
ਦੇਖੋ ਜੀ, ਜੇ ਤੇ ਕੰਮ ਨਹੀਂ ਮਿਲਦਾ ਫਿਰ ਤਾਂ ਸਭ ਨੂੰ ਪਤਾ ਕਿੱਥੋਂ ਪੈਸੇ ਪੂਰੇ ਹੋ ਜਾਣਗੇ। ਜੇ ਤਾਂ ਮਿਲੂਗਾ ਫਿਰ ਤਾਂ ਚਲੋ ਫੀਸਾਂ ਫੂਸਾਂ ਤਾਂ ਘੱਟ ਆ ਆ ਜਾ ਕੇ ਨਿਕਲ ਹੀ ਆਉਣਗੀਆਂ, ਪੈਸੇ ਤਾਂ ਕਿੱਥੋਂ ਪੂਰੇ ਹੋਣਗੇ ਜੀ।
ਹੂੰ ਹੂੰ ਹੂੰ
ਵੀਹ ਘੰਟੇ ਦੇ ਹਿਸਾਬ ਨਾਲ ਮਸਾਂ ਖਰਚਾ ਹੀ ਚੱਲੂਗਾ ਜੀ।
ਹੂੰ
ਵੀਹ ਘੰਟੇ ਦੇ ਹਿਸਾਬ ਨਾਲ ਜੇ ਮਿਨੀਮਮ ਪੇ ਰੇਟ 'ਤੇ ਵੀ ਮਿਲਦਾ ਆ ਅਤੇ ਵੱਧ ਤੋਂ ਵੱਧ ਸਾਡਾ ਦੋ ਹਜ਼ਾਰ ਜਾਂ ਪੰਦਰਾਂ ਕੁ ਸੌ ਬਣਦਾ, ਉਹਦੇ 'ਚੋਂ ਛੇ ਸੱਤ ਸੌ ਰੈਂਟ ਚੱਲ ਜਾਂਦਾ, ਗਰੋਸਰੀ ਦਾ ਚੱਲ ਜਾਂਦਾ, ਆਉਣ ਜਾਣ ਦਾ ਕੀ ਬਚਦਾ ਜੀ?
ਹੂੰ
ਕੁਝ ਨਹੀਂ ਬਚਦਾ।
ਹੂੰ।
ਅਤੇ ਮੈਨੂੰ ਨਹੀਂ ਲੱਗਦਾ ਜੀ ਪੈਸੇ ਪੂਰੇ ਹੋਣਗੇ ਐਡੀ ਜਲਦੀ। ਉੱਤੋਂ ਵਰਕ ਪਰਮਿਟ ਦਾ ਜੇ ਕਹੀਏ ਐਕਸਟੈਂਡ ਨਹੀਂ ਹੋਣੇ, ਉਹ ਤਾਂ ਫਿਰ ਜੀ ਕਿਸਮਤ ਆ ਜੀ, ਹੁਣ ਕੀ ਕਹਿ ਸਕਦੇ ਹਾਂ।
ਹਨਾ, ਕਾਫੀ ਯਾਰ ਉਹ ਬੜੀ ਔਖੀ ਕਰਤੀ। ਅੱਛਾ ਵੀਰੇ, ਤੁਹਾਨੂੰ ਆਹ ਦੱਸਿਓ, ਜਿਵੇਂ ਸਾਡੇ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਪੂਰਾ ਟ੍ਰੈਂਡ ਹੈ, ਬੱਚਾ ਪਲੱਸ ਟੂ ਕਰਦਾ ਕਹਿੰਦਾ ਚਲੋ ਜੀ ਕਨੇਡਾ ਵਾਲਾ ਜਹਾਜ਼ ਫੜਨਾ।
ਹਾਂਜੀ। ਹਾਂਜੀ।
ਜੰਮੂ ਦੇ ਵਿੱਚ ਕੀ ਟ੍ਰੈਂਡ ਆ ਆਮ ਨੌਜਵਾਨਾਂ 'ਚ?
ਜ ਜੰਮੂ 'ਚ ਵੀ ਅੱਜ ਕੱਲ੍ਹ ਇਹੀ ਚੱਲ ਰਿਹਾ ਜੀ, ਸਾਰੇ ਬਾਹਰ ਇੱਦਾਂ ਹੀ ਆ ਸਾਰੇ ਦਾ।
ਸੱਚੀ ਗੱਲ ਆ? ਹਾਂ, ਤੁਹਾਡੇ ਜੰਮੂ ਦੇ ਵਿੱਚ ਆਮ ਰੁਜ਼ਗਾਰ ਕੀ ਆ ਵੈਸੇ ਆਮ ਤੁਹਾਡੇ ਪੁਰਾਣੇ ਬੰਦਿਆਂ ਦਾ? ਜਿਵੇਂ ਸਾਡੇ ਖੇਤੀਬਾੜੀ ਜ਼ਿਆਦੇ ਆ।
ਹਾਂਜੀ ਹਾਂਜੀ, ਸਾਡੇ ਪਹਿਲੇ ਫੌਜੀ ਹੁੰਦੇ ਸੀ।
ਅੱਛਾ।
ਹਾਂਜੀ, ਤੇ ਖੇਤੀਬਾੜੀ ਵੀ ਹੋਇਆ, ਪਰ ਹੁਣ ਅੱਜ ਕੱਲ੍ਹ ਜਿਹੜੇ ਸਾਰੇ ਯੂਥ ਆ ਬਾਹਰ ਹੀ।
ਹੂੰ। ਸਾਰਾ ਬਾਹਰ ਹੀ ਚੱਲ ਰਿਹਾ ਕੰਮ।
ਹਾਂਜੀ।
ਮੋਸਟਲੀ ਕਿੱਥੇ ਦਾ ਟ੍ਰੈਂਡ ਜ਼ਿਆਦੇ ਆ?
ਯੂਰੋਪ ਦਾ ਤੇ ਕੈ- ਕੈਨੇਡਾ ਦਾ।
ਅੱਛਾ।
ਹਾਂਜੀ।
ਤੇ ਬਾਈ ਹੁਣ ਚਲੋ ਤੁਹਾਡੇ ਨਾਲ ਜਾਂਦੇ ਤੇ ਗੱਲ ਕਰ ਲਈ ਆਪਾਂ, ਨੈਕਸਟ ਤੁਹਾਡੇ ਫਰੈਂਡ ਸਰਕਲ ਚ ਮੁੰਡਿਆਂ ਨੇ ਆਉਣਾ ਬਹੁਤ ਨੇ ਹਨਾ, ਕੀ ਪ੍ਰੈਫਰ ਕਰੋਗੇ, ਕਨੇਡਾ ਆਓ ਜਾਂ ਕਿਸੇ ਹੋਰ ਕੰਟਰੀ ਜਾਓ, ਬਰੈਂਪਟਨ ਆਓ ਜਾਂ ਕੀ?
ਹਾਂਜੀ।
ਮਤਲਬ ਚਾਹੁੰਦਾ ਕੀ ਹੈ, ਮਤਲਬ ਮੈਂ ਆਮ ਜਨਰਲ।
ਨਹੀਂ, ਮੈਂ ਤੇ ਉਹਨਾਂ ਨੂੰ ਇਹੀ ਪ੍ਰੈਫਰ ਕਰਦਾ ਆ ਜੀ, ਉਹ ਕਹਿ ਦਿੰਦੇ ਜੇ ਕਿ ਤੁਸੀਂ ਆਪ ਬਾਹਰ ਦਾ ਵੇਖ ਲਿਆ, ਅਸੀਂ ਵੀ ਦੇਖਣਾ ਆ।
ਹਾਂ, ਇਹ ਤਾਂ ਕਹਿਣਾ ਹੀ ਕਹਿਣਾ ਉਹਨਾਂ ਨੇ, ਪਰ ਆਪਾਂ ਸੱਚਾਈ।
ਹਨਾ, ਬਿਲਕੁਲ ਮੈਂ ਵੀ ਕਹਿੰਦਾ ਸੀ ਜੀ, ਮੈਂ ਵੀ ਕਹਿੰਦਾ ਸੀਗਾ, ਮੈਂ ਕਿਉਂ ਕਹਾਂ, ਮੈਂ ਵੀ ਕਹਿੰਦਾ ਸੀਗਾ, ਬਟ ਹਾਂ ਕਹੀਦਾ ਤਾਂ ਇਹੀ ਆ ਕਿ ਆਪ ਦਾ ਕੋਈ ਹਿੱਤ ਸ਼ੁਰੂ ਕਰੋ, ਫਿਰ ਵੀ ਬੈਟਰ ਆ ਇੱਥੋਂ ਨਾਲੋਂ, ਅੱਜ ਦੇ ਹਾਲਾਤ ਵੇਖ ਕੇ ਬੈਟਰ ਆ।
ਅੱਛਾ, ਹਾਂ, ਠੀਕ ਹੈ,
ਕਿਉਂਕਿ ਉਵੇਂ ਸੀਗਾ ਕਿ ਪਹਿਲਾਂ ਜੋ ਇੱਥੇ ਰਹਿੰਦੇ ਸੀਗੇ ਉਹ ਇੱਧਰ ਦੇ ਪੈਸੇ ਨੂੰ ਉੱਧਰ ਭੇਜਦੇ ਸੀਗੇ, ਕੁਝ ਬਣਦਾ ਤਾਂ ਸੀਗਾ।
ਹਾਂ ਜੀ, ਰਾਈਟ,
ਤੇ ਸਾਡੇ ਵਰਗੇ ਸੋਚਦੇ ਨੇ ਕਿ ਇੱਥੋਂ ਦਾ ਪੈਸਾ ਇੱਥੇ ਯੂਜ਼ ਕਰੀਏ, ਫਿਰ ਉਹ ਤਾਂ ਉਹੀ ਆ ਆਈ ਚਲਾਈ ਜੀ।
ਆਈ ਚਲਾਈ ਹੋਆ ਹਨਾ, ਜਿਹੜੀ ਹੈਗਾ ਠੀਕ ਆ, ਮਾੜਾ ਨਹੀਂ ਹੈਗਾ, ਪਰ ਸਟਰਗਲ ਬਹੁਤ ਹੋ ਗਈ ਪਹਿਲਾਂ ਨਾਲੋਂ ਹਨਾ।
ਹਾਂਜੀ, ਬਹੁਤ ਸਟਰਗਲ ਬਹੁਤ ਹੋ ਗਈ ਆ ਜੀ, ਆਪਦੇ ਪੈਸੇ ਪੂਰੇ ਕਰਕੇ ਵਾਪਸ ਮੁੜਨਾ ਤਾਂ ਬਹੁਤ ਔਖਾ ਜੀ।
ਹੂੰ ਤੁਸੀਂ ਮੋਸਟਲੀ ਇੱਥੇ ਦੀਆਂ ਵੀਡੀਓਜ਼ ਦੇਖੀਆਂ ਨੇ, ਮੈਂ ਹਮੇਸ਼ਾ ਗੱਲ ਕਰਦਾ ਹੁੰਦਾ, ਚਲ ਮੈਂ ਵੀ ਵੀ ਕੰਮ ਦੀਆਂ ਵੀਡੀਓ ਜ਼ਰੂਰ ਪਾਇਆ ਕਰੋ ਹਨਾ। ਤੁਸੀਂ ਕਾਰਾਂ ਕੂਰਾਂ ਦੀ ਵੀਡੀਓ ਦੇਖੀ ਆ ਜਾਂ ਕੀ ਦੇਖਿਆ ਆਮ?
ਨਹੀਂ, ਉਦੋਂ ਤਾਂ ਸਾਰਾ ਕੁਝ ਹੀ ਦੇਖਿਆ ਸੀ ਜੀ, ਪਤਾ ਹੀ ਸੀਗਾ, ਬਸ ਉਦੋਂ ਹੀ ਉਦਾਂ ਹੀ ਭੂਤ ਸਵਾਰ ਸੀਗਾ ਜਾਣ ਦਾ।
ਅੱਛਾ, ਚਲੋ ਜੀ, ਉਸ ਵਾਰ ਸੀਗਾ, ਸਟਰਗਲ ਜਾਰੀ ਆ ਤੇ ਗਰਾਊਂਡ ਰਿਐਲਿਟੀ ਤੁਹਾਨੂੰ ਲਗਾਤਾਰ ਦਿਖਾਉਂਦੇ ਰਹਾਂਗੇ। ਵੀਰੋ ਨਾਲ ਧੰਨਵਾਦ ਸਾਰਿਆਂ ਦਾ, ਧੰਨਵਾਦ ਜੀ।
ਠੀਕ ਹੈ ਜੀ, ਓਕੇ।